ਦ੍ਰਿਸ਼ ਆਗਰਾ ਦੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੇ ਦ੍ਰਿਸ਼। ਗੁਰਦੁਆਰਾ ਸਾਹਿਬ ਦਾ ਨਾਮ ਹੈ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਗੁਰੂ ਕੀ ਤਾਲ। ਦੇਖੋ ਬਾਹਰੀ ਦ੍ਰਿਸ਼। ਦੇਖੋ ਗੁਰਦੁਆਰਾ ਸਾਹਿਬ ਗੁਰੂ ਕੀ ਤਾਲ। ਬਾਹਰ ਪਾਰਕਿੰਗ ਦੇ ਦ੍ਰਿਸ਼। ਅੱਗੇ ਦ੍ਰਿਸ਼ ਦਿਖਾਉਣੇ ਆ ਤੁਹਾਨੂੰ ਗੁਰਦੁਆਰਾ ਸਾਹਿਬ ਦੇ, ਕਰੋ ਦਰਸ਼ਨ। ਦੇਖੋ ਗੁਰਦੁਆਰਾ ਸਾਹਿਬ ਗੁਰੂ ਕੀ ਤਾਲ ਆਗਰਾ। ਦੇਖੋ ਜੀ ਗੁਰਦੁਆਰਾ ਸਾਹਿਬ ਦੇ ਬਾਹਰੀ ਦ੍ਰਿਸ਼। ਅੰਦਰ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਵਾਸਤੇ ਅਸੀਂ। ਆਗਰੇ ਦੇ ਗੁਰਦੁਆਰਾ ਸਾਹਿਬ ਗੁਰੂ ਕੀ ਤਾਲ ਦੁੱਖ ਨਿਵਾਰਨ ਸਾਹਿਬ। ਦੇਖੋ ਤੁਸੀਂ, ਸੰਗਤਾਂ ਵੱਡੀ ਗਿਣਤੀ ਦੇ ਵਿੱਚ ਆਈਆਂ ਹੋਈਆਂ ਨੇ। ਗੁਰਦੁਆਰਾ ਸਾਹਿਬ ਦੁੱਖ ਨਿਵਾਰਨ ਸਾਹਿਬ ਗੁਰੂ ਕੀ ਤਾਲ ਦੇ ਦ੍ਰਿਸ਼। ਗੁਰਦੁਆਰਾ ਸਾਹਿਬ ਦੇ ਜੋੜਾ ਘਰ ਦੇ ਵਿੱਚ ਗੁਰੂ ਘਰ 'ਚ ਲਿਖਿਆ ਇਤਿਹਾਸ ਦੇਖੋ, ਤੁਸੀਂ ਵੀ ਪੜ੍ਹੋ।
ਥੋੜਾ ਜਿਹਾ ਜਾਣਕਾਰੀ ਦਾ ਪਤਾ ਰੱਖਣਾ।
ਸੰਗਤਾਂ ਜੋੜਾ ਘਰ ਦੇ ਵਿੱਚ ਜੋੜੇ ਜਮ੍ਹਾਂ ਕਰਾਉਂਦੀਆਂ ਹੋਈਆਂ, ਵੱਡੀ ਗਿਣਤੀ ਵਿੱਚ ਸੰਗਤਾਂ ਆਉਂਦੀਆਂ ਹੋਈਆਂ। ਆਗਰੇ ਦੇ ਗੁਰਦੁਆਰਾ ਸਾਹਿਬ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਗੁਰੂ ਕੀ ਤਾਲ। ਦੇਖੋ ਤੁਸੀਂ ਵੀ ਮਨਮੋਹਕ ਦ੍ਰਿਸ਼ ਗੁਰਦੁਆਰਾ ਸਾਹਿਬ ਦੇ। ਦੇਖੋ ਗੁਰਦੁਆਰਾ ਸਾਹਿਬ ਦੇ ਦ੍ਰਿਸ਼। ਦਰਬਾਰ ਸਾਹਿਬ ਨੂੰ ਜਾਂਦੇ ਆ ਸੰਗਤਾਂ। ਸੰਗਤਾਂ ਜਾਂਦੇ ਹੋਏ ਦਰਬਾਰ ਸਾਹਿਬ 'ਚ। ਦੇਖੋ ਗੁਰਦੁਆਰਾ ਗੁਰੂ ਕਾ ਤਾਲ ਦੁੱਖ ਨਿਵਾਰਨ ਸਾਹਿਬ ਆਗਰਾ, ਜੋ ਇਤਿਹਾਸਕ ਸਥਾਨ ਹੈ। ਗੁਰਦੁਆਰਾ ਸਾਹਿਬ ਦੇ ਅੰਦਰਲੇ ਦ੍ਰਿਸ਼ ਦੇਖੋ ਤੁਸੀਂ ਵੀ, ਬਹੁਤ ਮਨਮੋਹਕ ਦ੍ਰਿਸ਼। ਗੁਰਬਾਣੀ ਦਾ ਚੱਲਦਾ ਜਾਪ।
ਗੁਰੂ ਤੇਗ ਬਹਾਦਰ ਜੀ ਦੇ ਚਰਨ ਖੜਾਵਾਂ ਕਰੋ ਦਰਸ਼ਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਖੜਾਵਾਂ ਚਰਨ ਪਾਦੁਕਾ। ਗੁਰਦੁਆਰਾ ਸਾਹਿਬ ਦੇ ਅੰਦਰਲੇ ਦ੍ਰਿਸ਼ ਦੇਖੋ ਤੁਸੀਂ ਵੀ, ਸੰਗਤਾਂ ਮੱਥਾ ਟੇਕ ਰਹੀਆਂ ਨੇ। ਦਰਬਾਰ ਸਾਹਿਬ ਦੇ ਦ੍ਰਿਸ਼, ਇੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀਆਂ ਖੜਾਵਾਂ ਚਰਨ ਪਾਦੁਕਾ ਉਹ ਪਈਆਂ ਨੇ ਜਿਹੜੇ ਸਾਨੂੰ ਦਰਸ਼ਨ ਦਿਖਾਏ ਸੀ, ਦਰਸ਼ਨ ਕਰਾਏ ਸੀ। ਦੇਖੋ ਗੁਰਦੁਆਰਾ ਸਾਹਿਬ ਦੁੱਖ ਨਿਵਾਰਨ ਸਾਹਿਬ ਆਗਰਾ ਦੇ ਦ੍ਰਿਸ਼। ਗੁਰਦੁਆਰਾ ਸਾਹਿਬ ਦਾ ਅੰਦਰਲੇ ਦ੍ਰਿਸ਼ ਦੇਖੋ ਤੁਸੀਂ, ਬੜਾ ਵੱਖਰੇ ਤਰ੍ਹਾਂ ਦਾ ਬਣਿਆ ਦਰਬਾਰ ਸਾਹਿਬ। ਦੇਖੋ
ਆ ਗਏ, ਆ ਗਏ, ਰੋਜ ਭੇਜ ਦਿੰਦਾ।
ਸੰਗਤਾਂ ਮੱਥਾ ਟੇਕ ਕੇ ਆ ਰਹੀਆਂ ਨੇ। ਬਾਹਰਲੇ ਦ੍ਰਿਸ਼ ਦੇਖੋ, ਸਾਡੀ ਟੀਮ ਦੇ ਮੈਂਬਰ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਜਾਣ ਸਮੇਂ ਦੇ ਦ੍ਰਿਸ਼। ਬਹੁਤ ਹੀ ਇਤਿਹਾਸਕ ਗੁਰਦੁਆਰਾ ਸਾਹਿਬ, ਜਿੱਥੇ ਦੋ ਗੁਰੂ ਸਾਹਿਬਾਨਾਂ ਦੇ ਖੜਾਵਾਂ ਸਾਹਿਬ ਪਈਆਂ ਨੇ। ਵਧੀਆ ਦ੍ਰਿਸ਼। ਦੇਗ ਲੈਣ ਤੋਂ ਬਾਅਦ ਗੁਰਦੁਆਰਾ ਸਾਹਿਬ ਨੂੰ ਲੰਗਰ ਸਾਹਿਬ ਵੱਲ ਜਾਂਦੀਆਂ ਸੰਗਤਾਂ। ਬਹੁਤ ਇਤਿਹਾਸਕ ਸਥਾਨ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਏ ਨੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, thank you. Gurdwara Bhora Sahib, ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਗ੍ਰਿਫਤਾਰ ਕੀਤਾ ਸੀ, ਇੱਥੇ ਰੱਖਿਆ ਸੀ। ਗੁਰਦੁਆਰਾ ਭੋਰਾ ਸਾਹਿਬ ਦੇ ਦਰਸ਼ਨ ਕਰੋ ਤੁਸੀਂ ਵੀ, ਟੀਮ ਦਰਸ਼ਨ ਕਰ ਰਹੀ ਹੈ। ਗੁਰਦੁਆਰਾ ਭੋਰਾ ਸਾਹਿਬ, ਗੁਰਦੁਆਰਾ ਭੋਰਾ ਸਾਹਿਬ ਇੱਥੇ ਸੁਣਨ ਚ ਆਇਆ ਵੀ ਇੱਥੇ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਨੂੰ ਗ੍ਰਿਫਤਾਰ ਕਰਕੇ ਉਰੇ ਰੱਖਿਆ ਹੋਇਆ ਸੀ ਗੁਰਦੁਆਰਾ ਭੋਰਾ ਸਾਹਿਬ। ਆਹ ਇਤਿਹਾਸ ਹੈ ਜੀ ਜਿਹੜਾ ਲਿਖਿਆ ਹੋਇਆ। ਸ੍ਰੀ ਗੁਰੂ ਤੇਗ ਬਹਾਦਰ ਜੀ 9 ਦਿਨ ਤੱਕ ਨਜ਼ਰਬੰਦ ਰਹੇ ਸੀ। ਇਮਾਰਤ ਲਗਭਗ 400 ਸਾਲ ਪੁਰਾਣੀ ਹੈ। ਇਹ ਇਤਿਹਾਸ ਹੈ ਇਹਦਾ, ਤੁਹਾਨੂੰ ਦਿਖਾ ਰਿਹਾ ਗੁਰਦੁਆਰਾ ਭੋਰਾ ਸਾਹਿਬ। ਦਰਸ਼ਨ ਕਰੋ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਆਗਰਾ ਦੇ। ਦੇਖੋ ਗੁਰਦੁਆਰਾ ਭੋਰਾ ਸਾਹਿਬ ਦੇ ਦ੍ਰਿਸ਼।
ਫਤਿਹ। ਬਾਬਾ ਜੀ, ਇੱਥੇ ਔਰੰਗਜ਼ੇਬ ਨੇ ਨਾਮ ਰੱਖਿਆ ਸੀ ਗ੍ਰਿਫਤਾਰੀ ਦਾ, ਤੋਂ ਸਾਹਮਣੇ ਮੰਜੀ ਸਾਹਿਬ ਗੁਰਦੁਆਰਾ, ਉੱਥੇ ਵਿੱਚ ਸ਼ਾਹੀ ਬਾਗ ਸੀ ਪਹਿਲੇ, ਉੱਥੇ ਆ ਕੇ ਬੈਠੇ ਸੀ, ਉੱਥੇ ਗ੍ਰਿਫਤਾਰੀ ਦਿੱਤੀ ਹੈ।
ਗ੍ਰਿਫਤਾਰ ਕਾਹਤੋਂ ਕੀਤੇ ਸੀ ਗੁਰੂ ਤੇਗ ਬਹਾਦਰ ਜੀ?
ਹਾਂਜੀ।
ਗ੍ਰਿਫਤਾਰ ਕਾਹਤੋਂ ਕੀਤੇ ਸੀ?
ਤੇ ਉਹ ਆਏ ਸੀ ਕਹਿੰਦੇ ਮੈਂ ਹਸਨ ਅਲੀ, ਉਹ ਗਰੀਬ ਸੀ, ਉਹਨੂੰ ਦੋ ਦੋ ਕੁੜੀ ਸਿਆਣੀ ਸੀ ਕਿ ਮਹਾਰਾਜ ਮੇਰੇ ਹੱਥ ਨਾਲ ਗ੍ਰਿਫਤਾਰ ਹੋਇਆ ਸੀ ਤਾਂ ਮੇਰੀ ਗਰੀਬ ਦੂਰ ਹੋ ਜਾਸੀ। ਇਸ ਤਰ੍ਹਾਂ ਮਹਾਰਾਜ ਇੱਥੇ ਆਏ ਸੀ ਸ਼ਾਹੀ, ਉੱਥੇ ਪਹਿਲੇ ਸ਼ਾਹੀ ਬਾਗ ਸੀ ਪਹਿਲੇ, ਤਾਂ ਸ਼ਾਹੀ ਬਾਗ ਵਿੱਚ ਆ ਕੇ ਬੈਠੇ ਸੀ, ਉੱਥੇ ਗ੍ਰਿਫਤਾਰੀ ਹੋਈ ਹੈ।
ਅੱਛਾ ਜੀ।
ਉੱਥੋਂ ਗ੍ਰਿਫਤਾਰ ਹੋ ਕੇ ਫਿਰ ਇੱਥੇ 9 ਦਿਨ ਭੋਰਾ ਸਾਹਿਬ ਵਿੱਚ ਰਹੇ ਸੀ ਤੇ ਇੱਥੋਂ ਦਿੱਲੀ ਗਏ ਸੀ ਭਾਈ ਸਾਹਿਬ ਜੀ।
ਗੁਰੂ ਸਾਹਿਬ ਕਿੰਨੇ ਦਿਨ ਰਹੇ ਜੀ ਉਰੇ?
9 ਦਿਨ, 9 ਦਿਨ ਨਜ਼ਰਬੰਦ ਰਹੇ ਸੀ, ਜਿੱਥੇ ਪਾਠ ਚੱਲਿਆ ਜਿੱਥੇ, ਇੱਥੇ 9 ਦਿਨ ਨਜ਼ਰਬੰਦ ਰਹੇ ਸੀ ਤੇ ਇੱਥੋਂ ਗ੍ਰਿਫਤਾਰੀ ਹੋ ਕੇ ਤੇ ਦਿੱਲੀ ਗਏ ਸੀ।
9 ਦਿਨ ਰਹੇ। ਇੱਕ ਉੱਪਰ ਖੜਾਵਾਂ ਪਈਆਂ ਨੇ, ਉਹ ਕਿਹੜੇ ਕਿਹੜੇ ਗੁਰੂ ਸਾਹਿਬਾਨ ਦੀਆਂ ਨੇ ਜੀ, ਜਿਹੜੇ ਆਪਣੇ ਦਰਬਾਰ ਸਾਹਿਬ ਦੇ ਵਿੱਚ ਪਈਆਂ ਨੇ ਹਾਂਜੀ।
ਉੱਥੇ? ਤੇ ਮਹਾਰਾਜ ਗੁਰੂ ਕੜਾ ਸਾਹਿਬ, ਬਾਬਾ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਕੜਾ।
ਹਾਂਜੀ। ਅੱਛਾ ਜੀ, ਉਹ ਵੀ ਉਰੇ ਆ ਕੇ ਗਏ ਨੇ।
ਗੁਰੂ ਨਾਨਕ ਦੇਵ ਜੀ। ਜੀ।
ਠੀਕ। ਖਾਲਸਾ ਸਾਹਿਬਾਨ ਨੇ ਦੱਸਿਆ ਕਿ ਇੱਥੇ ਗੁਰੂ ਤੇਗ ਬਹਾਦਰ ਜੀ 9 ਦਿਨ ਕੈਦ 'ਚ ਰਹੇ ਸੀ। ਉਸ ਸਮੇਂ ਦੇ ਵਿੱਚ ਕੁਝ ਲੋਕਾਂ ਨੇ ਕੁਝ ਕਾਰਨਾਂ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ। ਉਹ 9 ਦਿਨ ਇਸ ਗੁਰੂ ਘਰ ਦੇ ਵਿੱਚ ਜਿਹੜਾ ਭੋਰਾ ਸਾਹਿਬ ਬਣਿਆ ਹੋਇਆ, ਇੱਥੇ ਨਜ਼ਰਬੰਦ ਕੀਤੇ ਹੋਏ ਸੀ। ਖੰਡਾ ਸਾਹਿਬ ਗੁਰਦੁਆਰੇ ਦੇ ਅੱਗੇ ਬਣਿਆ ਖੰਡਾ ਸਾਹਿਬ, ਗੁਰਦੁਆਰਾ ਗੁਰੂ ਕੀ ਤਾਲ ਦੁੱਖ ਨਿਵਾਰਨ ਸਾਹਿਬ ਦੇ ਅੱਗੇ ਬਣਿਆ ਖੰਡਾ ਸਾਹਿਬ ਦਾ ਦ੍ਰਿਸ਼ ਇਹ ਵੀ ਤੁਹਾਨੂੰ ਦਿਖਾ ਰਿਹਾ। ਗੁਰਦੁਆਰਾ ਖੰਡਾ ਸਾਹਿਬ ਦਾ ਦ੍ਰਿਸ਼।